ਸਵਾਗਤ ਆ ਦਰਸ਼ਕ ਵੀਰੋ ਤੁਹਾਡਾ Buta Singh Sidhu ਚੈਨਲ ਤੇ। ਸੋ ਅੱਜ ਤੁਹਾਨੂੰ ਦਿਖਾ ਰਹੇ ਹਾਂ ਜੋ ਕਿ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਵਿਖੇ ਇੱਥੋਂ ਦੇ ਮਿੱਟੀ ਦੇ ਭਰੇ ਹੋਏ ਜੋ ਟਿੱਪਰ ਲੰਘ ਰਹੇ ਸੀ, ਸੋ ਪਿੰਡ ਵਾਸੀਆਂ ਨੇ ਰੋਕ ਕੇ ਇਹਨਾਂ ਤੇ ਇਤਰਾਜ਼ ਕੀਤਾ ਸੀ ਕਿ ਇਹ ਜੋ ਸੜਕ ਹੈ ਟੁੱਟ ਰਹੀ ਹੈ ਅਤੇ ਪਹਿਲਾਂ ਹੀ ਇੱਥੇ ਬਹੁਤ ਉਖਲੀਆਂ ਹਨ। ਪਹਿਲਾਂ ਵੀ ਸਮੂਹ ਨਗਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਨੇ ਰਲ ਕੇ ਇੱਥੇ ਸੀਮੈਂਟ ਅਤੇ ਬਜਰੀ ਨਾਲ ਆਪਦੇ ਨਿੱਜੀ ਖਰਚੇ ਤੇ ਇਹ ਖੱਡੇ ਭਰੇ ਸੀ। ਸੋ ਠੇਕੇਦਾਰ ਵੀਰਾਂ ਨੂੰ ਬੇਨਤੀ ਕੀਤੀ ਗਈ ਸੀ ਵੀ ਜੇਕਰ ਤੁਸੀਂ ਇੱਥੋਂ ਦੇ ਟਿੱਪਰ ਲੰਘਾਉਣੇ ਆ ਤਾਂ ਇਹ ਸੜਕ ਦੀ ਰਿਪੇਅਰ ਕਰੋ ਤੇ ਨਹੀਂ ਅਸੀਂ ਇੱਥੋਂ ਦੀ ਟਿੱਪਰ ਨਹੀਂ ਲੰਘਣ ਦੇਵਾਂਗੇ, ਕਿਉਂਕਿ ਸੜਕ ਦੀ ਪਹਿਲਾਂ ਹੀ ਬਹੁਤ ਚਿਰ ਹੋ ਗਿਆ ਮੁਰੰਮਤ ਨਹੀਂ ਹੋਈ ਤੇ ਸੜਕ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ। ਸੋ ਪਿੰਡ ਵਾਸੀਆਂ ਤੇ ਠੇਕੇਦਾਰ ਦੇ ਵਿੱਚ ਸਮਝੌਤਾ ਹੋ ਗਿਆ। ਸੋ ਉਹਨਾਂ ਨੇ ਕਿਹਾ ਹੈ ਵੀ ਅਸੀਂ ਇਹ ਸੜਕ ਦੇ ਸਾਰੇ ਖੱਡੇ ਭਰ ਦਿਆਂਗੇ ਅਤੇ ਜਦੋਂ ਵੀ ਦੁਬਾਰਾ ਵੀ ਇਹ ਸੜਕ ਟੁੱਟੂ, ਅਸੀਂ ਜਿੰਨਾ ਚਿਰ ਇੱਥੋਂ ਦੀ ਲੰਘਦੇ ਹਾਂ ਆਪਦੇ ਨਿੱਜੀ ਖਰਚੇ ਤੇ ਖੱਡੇ ਭਰਾਂਗੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਆਓ ਪਿੰਡ ਦੇ ਮੋਹਤਬਾਰਾਂ ਨੂੰ ਮਿਲਾਉਂਦੇ ਹਾਂ ਤੇ ਸਾਰੀ ਜਾਣਕਾਰੀ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਠੀਕ ਆ।
ਨਾਮ ਦੱਸਿਓ ਆਪਦਾ ਬਾਈ।
ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਅੱਛਾ, ਤੇ ਉਸ ਦੇ ਕੀ ਸਮਝੌਤਾ ਹੋਇਆ ਸੀ ਜਿੱਦੇ ਤੁਸੀਂ ਟਰਾਲੇ ਜਾਂ ਟਿੱਪਰ ਰੋਕੇ ਸੀਗੇ?
ਉਦੋਂ ਸਾਡਾ ਚੌਦਾਂ ਤਰੀਕ ਨੂੰ ਇਹ ਆ ਗਏ ਸੀ ਖੁਦ ਜਿਹੜੇ ਠੇਕੇਦਾਰ ਆਪ ਮਾਲਕ ਆ, ਇਹਨਾਂ ਨੇ ਸਾਡੇ ਨਾਲ ਐਗਰੀ ਹੋ ਗਏ ਸੀ।
ਹਾਂਜੀ,
ਇਹ ਕਹਿੰਦੇ ਵੀ ਜਿਹੜੇ ਵੀ ਖੱਡੇ, ਕਿਉਂਕਿ ਅਸੀਂ ਇਹ ਆਪ ਭਰੀ ਸੀ ਪਹਿਲਾਂ ਸੜਕ ਸਾਰੀ ਖੱਡਿਆਂ ਨਾਲ।
ਠੀਕ ਹੈ ਜੀ।
ਇਹ ਕਹਿੰਦੇ ਵੀ ਜਿਹੜੇ ਖੱਡੇ ਚਲੋ ਠੀਕ ਆ, ਸਾਥੋਂ ਨੁਕਸਾਨ ਹੋਇਆ, ਅਸੀਂ ਖੱਡਿਆਂ ਦੀ ਰਿਪੇਅਰ ਕਰ ਦਿੰਨੇ ਆ, ਤੇ ਬਾਅਦ ਚ ਜਿਵੇਂ ਜਿਵੇਂ ਇਹ ਖੱਡਿਆਂ ਚੋਂ ਜੇ ਨਿਕਲੀ ਗਏ ਬਾਅਦ ਚ ਵੀ ਜਿੰਨਾ ਚਿਰ ਇਹਨਾਂ ਦਾ ਕੰਮ ਚੱਲਣਾ, ਇਹ ਕਹਿੰਦੇ ਵੀ ਅਸੀਂ ਨਾਲ ਦੀ ਨਾਲ ਅਸੀਂ ਰਿਪੇਅਰ ਕਰਾਂਗੇ।
ਹਾਂਜੀ, ਹਾਂਜੀ, ਅੱਛਾ, ਠੀਕ ਆ।
ਤੇ ਚਲੋ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਰਲ ਮਿਲ ਕੇ ਸਾਰਾ ਕੁਝ ਹੁੰਦਾ।
ਅੱਛਾ, ਤੇ ਪਿੰਡ ਵਾਸੀਆਂ ਨੇ ਉਸ ਦਿਨ ਸਹਿਯੋਗ ਦਿੱਤਾ ਸੀ ਪੂਰਾ ਜੀ?
ਹਾਂਜੀ ਹਾਂਜੀ ਹਾਂਜੀ। ਹਾਂ, ਪਿੰਡ ਦੇ ਪੂਰੇ ਨੇ ਸਹਿਯੋਗ ਦਿੱਤਾ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਬੂਟਾ ਸਿੰਘ ਜੀ?
ਠੀਕ, ਹਾਂ ਹਾਂਜੀ, ਨਾਮ ਦੱਸਿਓ ਆਪਣਾ ਜੀ।
ਮੇਰਾ ਨਾਮ ਨੈਣ ਕਮਲ ਸਿੰਘ ਭੋਲਾ ਜੀ।
ਅੱਛਾ, ਤੇ ਹਾਂਜੀ, ਇਹ ਜਿਹੜੀ ਰਿਪੇਅਰ ਕਰ ਰਹੇ ਆ ਸੜਕ ਬਾਰੇ ਕੀ ਕਹੋਗੇ ਜੀ, ਜਿਹੜਾ ਉਦੋਂ ਸਮਝੌਤਾ ਹੋਇਆ ਠੇਕੇਦਾਰ ਤੇ ਪਿੰਡ ਵਾਸੀਆਂ ਵਿੱਚ?
ਤੇ ਮੈਂ ਤਾਂ ਨਾ ਜੀ ਬਿਲਕੁਲ ਹੀ ਮਸਲਾ ਇਵੇਂ ਹੀ ਹੱਲ ਹੋਣਾ ਚਾਹੀਦਾ ਜੀ ਗੱਲਬਾਤ ਰਾਹੀਂ।
ਅੱਛਾ, ਹਾਂਜੀ
ਬਹੁਤ ਵਧੀਆ ਠੇਕੇਦਾਰ ਸਾਹਿਬ ਨੇ ਜਿੰਨੀ ਵੀ ਸਾਡੀ ਬੇਨਤੀ ਸੀਗੀ ਮੰਨੀ, ਤੇ ਬਹੁਤ ਚਿਰ ਦੀ ਇਹਦੀ ਰਿਪੇਅਰ ਹੋਈ ਵੀ ਸੀਗੀ, ਤੇ ਉਹਦਾ ਕਰਕੇ ਖੱਡੇ ਇਹਦੇ 'ਚ ਜ਼ਿਆਦੇ ਸੀਗੇ।
ਹਾਂਜੀ
ਪਿੰਡ ਤੌਰ ਤੇ ਅਸੀਂ ਇਹ ਬੁਲਾਏ ਸੀਗੇ, ਚਲੋ ਠੇਕੇਦਾਰ ਚੌਦਾਂ ਤਰੀਕ ਨੂੰ ਸਾਡੇ ਕੋਲੇ ਆ ਗਏ ਸੀਗੇ, ਤੇ ਉਹਨਾਂ ਨੇ ਸਾਨੂੰ ਰਲ ਮਿਲ ਕੇ ਤੇ ਇਹੀ ਭਰੋਸਾ ਦਿੱਤਾ ਸੀਗਾ, ਤੇ ਉਹ ਅੱਜ ਵਿਚਾਰੇ ਆਪਦੀ ਜ਼ਬਾਨ ਤੇ ਫੁੱਲ ਚੜਾ ਰਹੇ ਆ, ਆਪਣੇ ਸਾਹਮਣੇ ਰਿਪੇਅਰ ਹੋਈ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ। ਤੇ ਜਿੰਨੇ ਵੀ ਆਪਣੇ ਪਿੰਡ ਦੇ ਨਗਰ ਨਿਵਾਸੀਆਂ ਨੇ, ਜਿੰਨਿਆਂ ਨੇ ਵੀ ਆਪਣਾ ਨਾਲ ਸਹਿਯੋਗ ਦਿੱਤਾ, ਤੇ ਸਾਰਿਆਂ ਦਾ ਧੰਨਵਾਦ।
ਹਾਂਜੀ ਬਾਈ ਤੁਹਾਡਾ ਵੀ ਧੰਨਵਾਦ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ। ਆਪਣਾ ਨਾਮ ਦੱਸਿਓ ਜੀ।
ਬੇਅੰਤ ਸਿੰਘ ਫੌਜੀ ਜੀ।
ਅੱਛਾ ਜੀ, ਤੇ ਇਹ ਜਿਹੜਾ ਆਪਣਾ ਜੀ ਸਮਝੌਤਾ ਹੋਇਆ ਸੀਗਾ ਜੀ ਉਸ ਦਿਨ, ਕੀ ਸਮਝੌਤਾ ਹੋਇਆ ਸੀ ਠੇਕੇਦਾਰ ਨਾਲ ਜੀ?
ਹਾਂਜੀ, ਉੱਥੇ ਇਹੀ ਸਮਝੌਤਾ ਹੋਇਆ ਸੀਗਾ ਪਹਿਲੇ ਦਿਨ ਜਦੋਂ ਅਸੀਂ ਟਿੱਪਰ ਰੋਕੇ ਸੀਗੇ ਸ਼ਾਮ ਦੇ ਟਾਈਮ, ਕਿਉਂਕਿ ਪਹਿਲਾ ਰੋਡ ਤਕਰੀਬਨ ਢਾਈ ਲੱਖ ਰੁਪਏ ਦੇ ਕਰੀਬ ਲੱਗਿਆ ਸੀਗਾ ਭੋਡੀਪੁਰੇ ਤੋਂ ਲੈ ਕੇ ਜਲਾਲ ਤੱਕ ਸਾਰਾ ਖਰਚਾ, ਜਿਹੜਾ ਕਿ ਐਨ ਆਰ ਆਈ ਵੀਰਾਂ ਵੱਲੋਂ, ਜਿਹੜੇ ਟਰਾਂਸਪੋਰਟਾਂ ਦੇ ਮਾਲਕ ਸੀ ਉਹਨਾਂ ਵੱਲੋਂ ਅਤੇ ਪਿੰਡ ਦੇ ਸਹਿਯੋਗ ਦੇ ਨਾਲ ਨਾਲ ਕੀ ਹੈ ਕਲੇਰ ਦੇ ਆਪਣੇ ਕਲੇਰ ਸਕੂਲ ਦੇ ਜਿਹੜੇ ਆਪਣੇ ਚੇਅਰਮੈਨ ਸਾਹਿਬ ਜੀ ਕੁਲਵੰਤ ਸਿੰਘ ਮਲੂਕਾ ਜੀ, ਉਹਨਾਂ ਵੱਲੋਂ ਸਹਿਯੋਗ ਦੇ ਕੇ ਇਹਦਾ ਸਾਰੇ ਪਿੰਡ ਵੱਲੋਂ ਨਾਲ ਲੱਗ ਕੇ ਅਸੀਂ ਉਹ ਭਰ ਭਰੀਆਂ ਸੀਗੀਆਂ ਸਾਰੀਆਂ ਰੋਡਾਂ।
ਹਾਂਜੀ। ਅੱਛਾ ਜੀ। ਹਾਂਜੀ।
ਉਹਨਾਂ ਨੂੰ ਫਿਰ ਇਹੀ ਕਿਹਾ ਗਿਆ ਸੀ, ਵੈਸੇ ਤਾਂ ਸਰਕਾਰੀ ਰੋਡ ਆ, ਅਸੀਂ ਜੀ ਇਹਨੂੰ ਰੋਕ ਨਹੀਂ ਸਕਦੇਗੇ, ਪਰ ਅਸੀਂ ਇਸ ਚੀਜ਼ ਦੀ ਬੇਨਤੀ ਕਰੀ ਸੀ ਵੀ ਜਿ- ਜਿਸ ਤਰੀਕੇ ਨਾਲ ਅਸੀਂ ਇਹਨੂੰ ਰਿਪੇਅਰ ਕੀਤਾ ਉਸ ਤਰੀਕੇ ਨਾਲ ਤੁਸੀਂ ਇਹਨੂੰ ਰਿਪੇਅਰ ਕਰ ਦਿਓ ਅਤੇ ਆ ਆਪਦੇ ਤੁਸੀਂ ਟਿੱਪਰ ਨੂੰ ਕਢਾ ਲਓ।
ਹਾਂਜੀ ਹਾਂਜੀ। ਹਾਂਜੀ।
ਉਸ ਦਿਨ ਉਹਨਾਂ ਨਾਲ ਇਹੀ ਸਮਝੌਤਾ ਹੋਇਆ ਵੀ ਠੀਕ ਹੈ, ਅਸੀਂ ਜਿਵੇਂ ਜਿਵੇਂ ਰੋਡ ਟੁੱਟਦੀ ਰਹੂਗੀ ਜਾਂ ਜਿਵੇਂ ਟੁੱਟੀ ਵੀ ਰੋਡ ਹੈ ਅਸੀਂ ਉਹਨੂੰ ਰਿਪੇਅਰ ਕਰ ਲੈਂਦੇ ਹਾਂ ਅਤੇ ਜਿਵੇਂ ਅੱਗੇ ਟੁੱਟਦੀ ਰਹੂਗੀ ਉਵੇਂ ਅਸੀਂ ਇਹਨੂੰ ਰਿਪੇਅਰ ਕਰਦੇ ਰਵਾਂਗੇ। ਅਤੇ ਉਸ ਦੇ ਮੁਤਾਬਕ ਅੱਜ ਇਹਨਾਂ ਨੇ ਰਿਪੇਅਰ ਕਰਨਾ ਸ਼ੁਰੂ ਕੱਲ੍ਹ ਦਾ ਸ਼ੁਰੂ ਕਰਿਆ ਵਾ, ਜਲਾਲ ਤੋਂ ਸ਼ੁਰੂ ਕੀਤਾ ਇੱਕ ਸਾਈਡ ਅਜੇ, ਫਿਰ ਜਦੋਂ ਇੱਕ ਸਾਈਡ ਪੱਕ ਜੂਗੀ ਫਿਰ ਦੂਸਰੀ ਸਾਈਡ ਸ਼ੁਰੂ ਕਰਨਗੇ ਜੀ।
ਹਾਂਜੀ। ਅੱਛਾ, ਤੇ ਉਸ ਦਿਨ ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ ਸੀ ਪੂਰਾ ਜੀ?
ਉਸ ਦਿਨ ਪਿੰਡ ਨੇ ਪੂਰਾ ਸਹਿਯੋਗ ਦਿੱਤਾ ਸੀ। ਸਾਰੇ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਕ ਸੱਦੇ ਦੇ ਉੱਤੇ ਆ ਕੇ ਖੜ੍ਹੇ ਹੋ ਗਏ, ਕਿਉਂਕਿ ਜਦੋਂ ਆਪਾਂ ਮਿਹਨਤ ਕਰਦੇ ਹਾਂ ਸਾਰੇ ਬੰਦੇ ਐਟੋਮੈਟਿਕ ਹੀ ਸਾਥ ਦਿੰਦੇ ਆ। ਇਸੇ ਕਾਰਨ ਕਰਕੇ ਕਿਸਾਨ ਯੂਨੀਅਨਾਂ ਨੇ ਪਹਿਲਾਂ ਵੀ ਸਾਥ ਦਿੱਤਾ ਸੀਗਾ, ਜਦੋਂ ਰਿਪੇਅਰ ਕਰ ਰਹੇ ਸੀ ਉਦੋਂ ਵੀ ਸਾਥ ਦਿੱਤਾ ਸੀਗਾ ਅਤੇ ਉਸ ਦਿਨ ਵੀ ਸਾਥ ਦਿੱਤਾ ਅਤੇ ਸਾਰਿਆਂ ਨੇ ਗੱਲਬਾਤ ਕਰਕੇ ਇਹ 'ਚ ਜਿਹੜਾ ਕੰਮ ਨੂੰ ਨੇਪਰੇ ਚਾੜ੍ਹਨ ਦਾ 'ਚ ਬਹੁਤ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅੱਛਾ, ਠੇਕੇਦਾਰਾਂ ਤੋਂ ਸੰਤੁਸ਼ਟ ਆ ਜੀ ਤੁਸੀਂ? ਹਾਂ।
ਹਾਂਜੀ, ਠੇਕੇਦਾਰਾਂ ਤੋਂ ਹੁਣ ਪੂਰੇ ਸੰਤੁਸ਼ਟ ਆ ਜੀ, ਕਿਉਂਕਿ ਇਹਨਾਂ ਨੇ ਆਪਦੀ ਜ਼ੁਬਾਨ ਦੇ ਮੁਤਾਬਕ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਸੀ ਵੀ ਅਸੀਂ ਜਲਾਲ ਤੋਂ ਲੈ ਕੇ ਭੋਡੀਪੁਰੇ ਤੱਕ ਜਿੰਨੀ ਰੋਡ ਟੁੱਟੀ ਵੀ ਹੈ ਇਹਨੂੰ ਅਸੀਂ ਰਿਪੇਅਰ ਕਰਦੇ ਰਵਾਂਗੇ, ਅਤੇ ਉਸ ਦੇ ਮੁਤਾਬਕ ਇਹਨਾਂ ਨੇ ਕੱਲ੍ਹ ਤੋਂ ਸ਼ੁਰੂ ਕਰਤਾ। ਅੱਜ ਵੀ ਇਹ ਲੱਗੇ ਪਏ ਆ ਇਸ ਤਰੀਕੇ ਨਾਲ ਵੀਰ ਸਾਰੇ ਸੀਮੈਂਟ ਬਜਰੀ ਦਾ ਪਾਈ ਜਾਂਦੇ ਘੋਲ। ਚਲੋ ਇੰਨੇ ਨਾਲ ਆਏ ਹੋ ਜਾਂਦਾ ਜੀ ਵੀ ਕੋਈ ਐਕਸੀਡੈਂਟ ਨਹੀਂ ਹੁੰਦਾਗਾ। ਰਾਤ ਬਰਾਤੇ ਪਹਿਲਾਂ ਬਹੁਤ ਜ਼ਿਆਦਾ ਖੱਡੇ ਸੀਗੇ, ਚੋਰੀਆਂ ਦਾ ਸਾਧਨ ਬਣ ਰਹੇ ਸੀਗੇ।
ਹਾਂਜੀ।
ਹੁਣ ਕੀ ਹੈ, ਇਹਦੇ ਨਾਲ ਜਿਹੜੇ ਮੋਟਰਸਾਈਕਲ ਜਾਂ ਛੋਟੀਆਂ ਗੱਡੀਆਂ ਵਾਲੇ ਆ ਉਹਨਾਂ ਨੂੰ ਥੋੜ੍ਹਾ ਸੌਖਾ ਹੋ ਜਾਂਦਾ।
ਹਾਂ, ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਜੀ ਮੇਰਾ ਬੂਟਾ ਸਿੰਘ ਹੈ ਜੀ, ਪਿੰਡ ਮੇਰਾ ਬਾਂਸਪੁਰਾ।
ਅੱਛਾ ਜੀ, ਠੀਕ ਹੈ ਜੀ। ਤੇ ਜਿਹੜੇ ਖੱਡੇ ਭਰ ਰਹੇ ਆ ਜੀ ਤੁਸੀਂ ਸੜਕ ਤੇ, ਇਹ ਕਿਹਦੇ ਵੱਲੋਂ ਭਰ ਰਹੇ ਆ ਜੀ?
ਹਾਂਜੀ ਹਾਂਜੀ ਹਾਂਜੀ। ਇਹ ਜੀ ਬੱਬੂ ਠੇਕੇਦਾਰ ਵੱਲੋਂ ਭਰਾਏ ਜਾ ਰਹੇ ਆ ਜੀ।
ਅੱਛਾ,
ਹਾਂਜੀ, ਉਹਨਾਂ ਨੇ ਸਾਡੀ ਡਿਊਟੀ ਲਾਈ ਹੋਈ ਹੈ ਜੀ।
ਇਹ ਕਿੱਥੋਂ ਲੈ ਕੇ ਕਿੱਥੋਂ ਤਾਈਂ ਭਰਨੇ ਆਪਾਂ ਜੀ?
ਇਹ ਜਲਾਲ ਤੋਂ ਲੈ ਕੇ ਭੁੱਡੀ ਤਾਈਂ ਭਰਨਾ ਜੀ। ਪਹਿਲਾਂ ਇੱਕ ਸਾਈਡ ਭਰਾਂਗੇ ਜੀ, ਫਿਰ ਦੂਜੀ ਸਾਈਡ ਭਰਾਂਗੇ ਜੀ। ਜਦੋਂ ਇੱਕ ਸਾਈਡ ਪੱਕ ਗਈ, ਫਿਰ ਦੂਜੀ ਸਾਈਡ ਦੇ ਖੱਡੇ ਭਰਾਂਗੇ ਜੀ।
ਠੀਕ ਆ, ਤੇ ਮਟੀਰੀਅਲ ਵਧੀਆ ਯੂਜ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਇੱਕ ਨੰਬਰ ਮਟੀਰੀਅਲ ਜਮਾਂ।
ਅੱਛਾ ਜੀ, ਠੀਕ ਆ।
ਹਾਂਜੀ, ਕੋਈ
ਸੋ ਬਹੁਤ ਬਹੁਤ ਧੰਨਵਾਦ ਬਾਈ।
ਚੱਲ ਹੁਣ ਕਰਦੇ ਐਡ ਵਿੱਚ, ਮੈਂ ਐਡ ਕਰ ਦੂੰ।
ਹਾਂਜੀ ਬਾਈ ਜੀ, ਜਿਹੜਾ ਅਸੀਂ ਇਹ ਪਹਿਲਾਂ ਰੋਡ ਬਣਾਇਆ ਸੀਗਾ, ਉਹਦੇ ਵਿੱਚ ਸਾਡੇ ਨਾਲ ਭੋਡੀਪੁਰਾ, ਹਾਕਮ ਸਿੰਘ ਵਾਲਾ, ਕੋਰ ਸਿੰਘ ਵਾਲਾ ਤੇ ਆਪਣੇ ਕਲੇਰ ਸਕੂਲ ਵਾਲੇ, ਇਹ ਸਾਰੇ ਭਰਾਵਾਂ ਦਾ ਸਹਿਯੋਗ ਸੀਗਾ, ਜਿਨ੍ਹਾਂ ਨੇ ਸਾਰਾ ਆਪਾਂ ਨੂੰ ਸਹਿਯੋਗ ਦੇ ਕੇ ਨਾਲ ਸਰਪੰਚ ਇੰਦਰਜੀਤ ਸਿੰਘ ਭੋਡੀਪੁਰਾ, ਗੁਰਮੁਖ ਸਿੰਘ ਕੋਰ ਸਿੰਘ ਵਾਲਾ, ਇਹਨਾਂ ਬੰਦਿਆਂ ਨੇ ਵੀ ਸਾਡੇ ਨਾਲ ਪੂਰੀ ਉਹਦੇ ਤੁਹਾਨੂੰ ਪੈਸੇ ਪੂਸੇ ਇਕੱਠੇ ਕਰਕੇ ਸਾਡੇ ਨਾਲ ਇਹ ਕੰਮ ਕਰਵਾਇਆ ਸੀਗਾ।
ਹਾਂਜੀ, ਹਾਂਜੀ, ਠੀਕ ਆ। ਹਾਂਜੀ,
ਤੇ ਇਹਨਾਂ ਵੀਰਾਂ ਦਾ ਵੀ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਭੋਡੀ ਦਾ, ਕੋਰ ਸਿੰਘ ਵਾਲੇ ਦਾ ਤੇ ਹਾਕਮ ਸਿੰਘ ਵਾਲੇ ਦਾ।
ਠੀਕ ਹੈ ਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਝ ਗਏ।